ਉੱਥੇ ਮਿਲਣ ਦਿੱਤਾ ਜਾਵੇ, ਉਹਨਾਂ ਲੋਕਾਂ ਦੇ ਵਿੱਚ ਦੇਖ ਕੇ ਇਹ ਗੱਲਬਾਤ ਕਰ ਸਕਣ। ਪਰ ਇਹੀ ਕਾਰਨ ਕਿਤੇ ਨਾ ਕਿਤੇ ਰਿਹਾ ਜਿਹੜਾ ਸਾਡੇ ਪੰਜਾਬ ਪੁਲਿਸ ਦਾ ਰਵੱਈਆ ਦੇਖ ਲਵੋ ਜਾਂ ਫਿਰ ਸਾਡੇ ਪ੍ਰਸ਼ਾਸਨ ਦੀ ਅਣਗਹਿਲੀ ਦੇਖ ਲਵੋ ਕਿ ਉਹਨਾਂ ਨੇ ਸਿਰਫ ਤੀਹ ਮਿੰਟ ਜਿਹੜੇ ਕਿ ਇੱਥੇ ਰੁਕੇ ਨੇ। ਇਸੇ ਵਿਸ਼ੇ ਤੇ ਅੱਜ ਅਸੀਂ ਵਿਚਾਰ ਕਰਾਂਗੇ। ਸਾਡੇ ਨਾਲ ਕਾਲਰ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸ਼ੁਕਰੀਆ।
ਜੀ ਸਰ, ਕੀ ਕਹਿਣਾ ਚਾਹੋਗੇ ਜੀ, ਰਾਹੁਲ ਗਾਂਧੀ ਦੇ ਜਿਹੜੇ ਸਰੋਪਾ ਪਾਉਣ ਤੇ ਏਡਾ ਵਿਵਾਦ ਖੜਾ ਹੋ ਗਿਆ, ਉਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਹਾਂਜੀ, ਖਿਆਲ ਤਾਂ ਇਹ ਹੈ ਜੀ ਵੀ ਇਹਦੇ ਨਾਲ ਮਤਲਬ ਜਦੋਂ ਇਸ ਤਰ੍ਹਾਂ ਦੇ ਵਿਵਾਦ ਹੋ ਜਾਂਦੇ ਨਾ, ਇਹਦੇ ਨਾਲ ਦੇਸ਼ ਦੀ ਜਿਹੜੀ ਸਾਖ ਹੈ ਉਹ ਥੋੜੀ ਜਿਹੀ ਧੂਮਲ ਹੁੰਦੀ ਹੈ, ਕਿਉਂਕਿ ਸੈਂਟਰ ਸਰਕਾਰ ਨੇ ਵੀ ਉਹਦੇ ਦੌਰੇ ਤੇ ਇਤਰਾਜ਼ ਕੀਤਾ, ਪੰਜਾਬ ਸਰਕਾਰ ਨੇ ਵੀ ਉਹਦੇ ਤੇ ਇਤਰਾਜ਼ ਕੀਤਾ, ਤੇ ਕਾਂਗਰਸ ਵਾਲੇ ਮੁੱਖ ਮੰਤਰੀ ਦਾ ਅਹੁਦਾ ਆਪਣਾ ਐਲਾਨ ਕਰਾਉਣ ਵਾਸਤੇ ਤਰਲੋ ਮੱਛੀ ਹੋਈ ਗਏ, ਤੇ ਲੋਕ ਪਾਣੀ 'ਚ ਡੁੱਬੇ ਹੋਏ ਨੇ ਜਾਂ ਜਿਨ੍ਹਾਂ ਦੇ ਹਾਲਾਤ ਮਾੜੇ ਨੇ ਉਹਨਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ, ਸਿਰਫ ਆਪਣੀਆਂ ਆਪਣੀਆਂ ਜਿਹੜੀਆਂ ਸਿਆਸੀ ਰੋਟੀਆਂ ਨੇ ਉਹ ਮਤਲਬ ਇਸ ਤੰਦੂਰ ਦੇ ਉੱਤੇ, ਪ੍ਰਕੋਪੀ ਦੇ ਤੰਦੂਰ ਦੇ ਉੱਤੇ ਸੇਕਣੀਆਂ ਚਾਹੁੰਦੇ ਨੇ, ਜਿਹੜੀਆਂ ਲੋਕ ਚੰਗੀ ਤਰ੍ਹਾਂ ਜਾਣਦੇ।
ਹੂੰ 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 ਹੂੰ
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ।
ਜੀ ਬਿਲਕੁਲ।
ਹਾਂਜੀ,
ਹੂੰ ਜੀ ਜੀ ਉੱਥੇ ਹੀ ਰਾਜਾ ਵੜਿੰਗ ਨੇ ਜਦੋਂ ਪੰਜਾਬ ਪੁਲਿਸ ਦੇ ਪੁਲਿਸ ਪ੍ਰਸ਼ਾਸਨ ਦੇ ਕਾਫੀ ਉੱਥੇ ਨੁਮਾਇੰਦੇ ਖੜੇ ਸੀ, ਉਹਨਾਂ ਦੇ ਨਾਲ ਵੀ ਉਹਨਾਂ ਦੀ ਜਿਹੜੀ ਤਿੱਖੀ ਬਹਿਸਬਾਜ਼ੀ ਆ ਉਹ ਵੀ ਉੱਥੇ ਹੋਈ ਹੈ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਹਾਂਜੀ, ਬਹਿਸਬਾਜ਼ੀ ਹੋਈ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਇਹ ਰਾਹੁਲ ਗਾਂਧੀ, ਮਾਨਯੋਗ ਰਾਹੁਲ ਗਾਂਧੀ ਰਾਵੀ ਦੇ ਪਾਰ ਅੱਠ ਤੋਂ ਦਸ ਪਿੰਡ ਨੇ ਜਿੱਥੇ ਕੋਈ ਵੀ ਨਹੀਂ ਗਿਆ, ਉੱਥੇ ਜਾਣਾ ਚਾਹੁੰਦੇ ਸੀ, ਤਾਂ ਮਤਲਬ ਸਿਕਿਉਰਿਟੀ ਦਾ ਬਹਾਨਾ ਲਾ ਕੇ ਸੈਂਟਰ ਵੱਲੋਂ ਫੋਨ ਕੀਤਾ ਗਿਆ ਖੜਗੇ ਸਾਹਿਬ ਨੂੰ।
ਜੀ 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 ਹੂੰ ਹੂੰ ਜੀ
ਖੜਗੇ ਸਾਹਿਬ ਨੇ ਕਿਹਾ ਵੀ ਰਾਹੁਲ ਗਾਂਧੀ ਦੀ ਜਾਨ ਨੂੰ ਖਤਰਾ ਹੈ, ਉਹਨੂੰ ਉੱਧਰ ਨਾ ਜਾਣ ਦਿਓ।
ਹੂੰ
ਮਤਲਬ ਗੱਲ ਇੱਥੋਂ ਤੱਕ ਹੋ ਗਈ, ਸਾਡੇ ਮਾਨਯੋਗ ਕੇਂਦਰੀ ਕੇਂਦਰੀ ਮੰਤਰੀ ਅਮਿਤ ਸ਼ਾਹ ਜੀ ਦਾ ਫੋਨ ਜਾਣਾ, ਮਤਲਬ ਇਹਦੇ ਵਿੱਚ ਸਾਡਾ ਕੀ ਹੈ ਵੀ ਕੋਈ ਸਿਆਸੀ ਬੈਨੀਫਿਟ ਨਾ ਲੈ ਜੇ, ਇਸ ਤਰ੍ਹਾਂ ਦਾ ਮਤਲਬ ਇਹਨਾਂ ਨੂੰ ਸ਼ੰਕਾ ਹੋ ਗਈ, ਜਿਹਦੇ ਕਰਕੇ ਰਾਹੁਲ ਗਾਂਧੀ ਦੀ ਜਾਨ ਨੂੰ ਖਤਰਾ ਦੱਸ ਕੇ ਉਹਦਾ ਜਿਹੜਾ ਦੌਰਾ ਹੈ ਉਹ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਕਾਫੀ ਕੀਤਾ ਵੀ, ਮਤਲਬ ਤਾਂ ਹੀ ਰਾਹੁਲ ਗਾਂਧੀ ਜਲਦੀ ਵਾਪਸ ਚਲੇ ਗਏ, ਕਿਉਂਕਿ ਸਿਕਿਉਰਿਟੀ ਦਾ ਜਦੋਂ ਮਤਲਬ ਦਹਾਈਆਂ ਦੇਣ ਲੱਗ ਗਏ ਵੀ ਸਿਕਿਉਰਿਟੀ ਨਹੀਂ, ਸਿਕਿਉਰਿਟੀ ਨਹੀਂ, ਇਸ ਕਰਕੇ ਫਿਰ ਥੋੜਾ ਜਿਹਾ ਉਹਨੂੰ ਦੌਰਾ ਜਿਹੜਾ ਉਹ ਸ਼ਾਰਟਕਟ ਕਰਕੇ ਪਠਾਨਕੋਟ ਵਾਲੀ ਸਾਈਡ ਤੇ ਜਾਣਾ ਪਿਆ।
ਜੀ ਹੂੰ ਹੂੰ ਜੀ ਹੂੰ
ਮਤਲਬ ਇਹ ਸਾਰੀਆਂ ਚੀਜ਼ਾਂ ਬਦਕਿਸਮਤੀ ਹੈ, ਕਿੱਥੇ ਅਸੀਂ ਇਕਜੁੱਟ ਹੋ ਕੇ ਇਹ ਸਰਕਾਰ ਦੇ ਉੱਤੇ ਦਬਾਅ ਪਾਉਂਦੇ, ਸੈਂਟਰ ਸਰਕਾਰ ਦੇ, ਤਾਂ ਕਿ ਜਿਹੜਾ ਰਾਹਤ ਫੰਡ ਹੈ ਉਹ ਸੋਲਾਂ ਸੌ ਦੀ ਥਾਂ ਸੋਲਾਂ ਹਜ਼ਾਰ ਕਰੋੜ ਕਰਾਉਣ ਦੀ ਕੋਸ਼ਿਸ਼ ਕਰਦੇ।
ਜੀ ਹੂੰ
ਬਦਕਿਸਮਤੀ ਇਹ ਹੈ ਵੀ ਕਿਉਂਕਿ ਵਿਰੋਧੀ ਧਿਰ ਐਲਓਪੀ ਜਿਹੜਾ ਵਿਰੋਧੀ ਧਿਰ ਦਾ ਲੀਡਰ ਹੁੰਦਾ ਉਹਦੀ ਵੀ ਪ੍ਰਧਾਨ ਮੰਤਰੀ ਜਿੰਨੀ ਪਾਵਰ ਹੁੰਦੀ ਹੈ, ਜਿਹੜੇ ਸਟੇਟ ਦੇ ਵਿੱਚ ਹੈ ਤਾਂ ਉਹਦੀ ਹੁੰਦੀ ਹੈ ਮੁੱਖ ਮੰਤਰੀ ਜਿੰਨੀ ਪਾਵਰ, ਤੇ ਜੇ ਸੈਂਟਰ 'ਚ ਹੈ ਤਾਂ ਉਹਦੀ ਪ੍ਰਧਾਨ ਮੰਤਰੀ ਦੇ ਬਰਾਬਰ ਪਾਵਰ ਹੁੰਦੀ ਹੈ।
ਹੂੰ ਜੀ ਜੀ ਹੂੰ
ਲੋਕਾਂ ਦੇ ਦੁੱਖਾਂ 'ਚ ਸ਼ਾਮਲ ਹੋ ਕੇ ਆਪਣੀ ਸਿਆਸਤ ਕਰਨ, ਤਾਂ ਚੰਗਾ ਸੀ, ਕਿਉਂਕਿ ਇਹਦੇ ਨਾਲ ਲੋਕਾਂ ਦੇ ਜ਼ਖਮਾਂ ਦੇ ਉੱਤੇ ਮੱਲਮ ਵੀ ਲੱਗਦੀ ਹੈ ਤੇ ਲੋਕਾਂ ਨੂੰ ਥੋੜੀ ਬਹੁਤੀ ਰਾਹਤ ਵੀ ਮਿਲਦੀ ਹੈ।
ਜੀ
ਗੱਲ ਕਰ ਇਹ ਸਾਰੀਆਂ ਪਾਰਟੀਆਂ ਆਪਸ ਦੇ ਵਿੱਚ ਖਿੰਡੀਆਂ ਹੋਣ ਕਰਕੇ ਇਹ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹਦਾ ਪ੍ਰਭਾਵ ਹੈ ਜਿਹੜਾ ਉਹ ਗਲਤ ਜਾਂਦਾ ਹੈ।
ਜੀ
ਉਹਨਾਂ ਨੂੰ ਪਤਾ, ਅਮਰੀਕਾ ਦੇ ਵਿੱਚ ਇੱਕ ਸਾਡੀ ਮਾਤਾ ਹਰਜੀਤ ਕੌਰ ਪਚੱਤਰ ਸਾਲ ਦੀ ਏਜ, ਉਹਨੂੰ ਗ੍ਰਿਫਤਾਰ ਇਸੇ ਕਰਕੇ ਕਰ ਲਿਆ ਵੀ ਇਹਨੂੰ ਤੀਹ ਪੈਂਤੀ ਸਾਲ ਹੋ ਗਏ ਇੱਥੇ ਰਹਿੰਦੀ ਨੂੰ ਗੈਰ ਕਾਨੂੰਨੀ, ਕਿਉਂਕਿ ਪੰਜਾਬ ਦੇ ਵਿੱਚ ਸਾਰੇ ਪੰਜਾਬੀ ਆ ਜਿਹੜੇ ਅਸੀਂ ਅੱਡੋ ਫੱਟੀ ਹੋਏ ਹੋਏ ਆ। ਇਸ ਕਰਕੇ ਮਤਲਬ ਜਿਹੜੇ ਸਾਡੇ ਪ੍ਰਵਾਸੀ ਨੇ ਸਾਡੇ ਪੰਜਾਬੀ, ਉਹਨਾਂ ਦੀ ਜਾਨ ਨੂੰ ਖਤਰਾ, ਉਹਨਾਂ ਦੀ ਸ਼ਾਨ ਨੂੰ ਖਤਰਾ ਅਸੀਂ ਪੰਜਾਬ ਦੇ ਲੋਕਾਂ ਨੇ ਪੈਦਾ ਕਰ ਛੱਡਿਆ।
ਹੂੰ ਹੂੰ ਜੀ ਬਿਲਕੁਲ। ਪਰ ਜੇਕਰ ਗੱਲ ਕਰੀਏ ਰਾਹੁਲ ਗਾਂਧੀ ਦੀ ਸੁਰੱਖਿਅਤਾ ਨੂੰ ਲੈ ਕੇ, ਇੱਥੇ ਪੀਐਮ ਮੋਦੀ ਵੀ ਆਏ ਨੇ ਤੇ ਹੋਰ ਵੀ ਵੱਡੇ ਨੇਤੇ ਜਿਹੜੇ ਨੇ ਕਿ ਜਿਨ੍ਹਾਂ ਨੇ ਕਿ ਇਹਦਾ ਦੌਰਾ ਕੀਤਾ ਹੈ, ਪਰ ਜਿਹੜੇ ਲੋਕ ਖੁਦ ਹੀ ਮੁਸੀਬਤ ਦੇ ਵਿੱਚ ਨੇ ਜਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਉਹ ਪੀੜਤ ਪਰਿਵਾਰ ਨੇ ਜਿਨ੍ਹਾਂ ਦਾ ਦੁੱਖ ਰਾਹੁਲ ਗਾਂਧੀ ਨੇ ਸੁਣਨਾ ਸੀ ਜਾਂ ਫਿਰ ਕਿਸੇ ਨੂੰ ਉੱਥੋਂ ਮੁਆਵਜ਼ੇ ਦੀ ਆਸ ਸੀ, ਜਿਨ੍ਹਾਂ ਦੇ ਇਸ ਸਮੇਂ ਜਿਹੜੇ ਉਸ ਪੀੜ ਨੂੰ ਹੰਢਾ ਰਹੇ ਨੇ ਸਿਰਫ ਉਹ ਜਾਣ ਰਹੇ ਨੇ, ਪਰ ਜਿਹੜੇ ਇਹਨਾਂ ਨੇ ਸਿਆਸੀ ਗੇਮਾਂ ਖੇਡ ਕੇ ਰਾਹੁਲ ਗਾਂਧੀ ਨੂੰ ਉੱਥੋਂ ਉਹਨਾਂ ਲੋਕਾਂ ਤੱਕ ਪਹੁੰਚਣ ਨਹੀਂ ਦਿੱਤਾ, ਸ਼ਾਇਦ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਕਿ ਸਾਡੇ ਨਾਲੋਂ ਵੱਧ ਬਣਦਾ ਵਿੱਤੀ ਸਹਾਇਤਾ ਜਿਹੜੀ ਰਾਹੁਲ ਗਾਂਧੀ ਕਰ ਨਾ ਜਾਣ।
ਦੇਖੋ ਜੀ, ਇਹ ਤਾਂ ਗੱਲ ਹੈਗੀ ਆ, ਵਿੱਤੀ ਸਹਾਇਤਾ ਤਾਂ ਕੋਈ ਨਹੀਂ ਕੀਤੀ, ਕਿਸੇ ਕਾਂਗਰਸੀ ਨੇ ਨਹੀਂ ਕੀਤੀ, ਕਿਸੇ ਹੋਰ ਐਮਪੀ ਨੇ ਨਹੀਂ, ਪੰਜ ਚਾਰ ਐਮਪੀਆਂ ਨੇ ਕੀਤੀ ਹੈ।
ਹੂੰ ਹੂੰ ਹੂੰ
ਮਤਲਬ ਸਾਡੇ ਪੰਜਾਬ ਦੇ ਬਦਕਿਸਮਤੀ ਇਹ ਹੈ ਵੀ ਸਾਡੇ ਤੇਰਾਂ ਐਮਪੀ ਨੇ, ਤੇਰਾਂ ਐਮਪੀਆਂ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਇੱਕ ਰੁਪਈਆ ਜੇਬ ਚੋਂ ਕੱਢਿਆ ਹੋਵੇ।
ਹੂੰ
ਇਹ ਤੇ ਸੱਤ ਸਾਡੇ ਰਾਜ ਸਭਾ ਦੇ ਮੈਂਬਰ ਨੇ, ਰਾਜ ਸਭਾ ਦੇ ਮੈਂਬਰਾਂ ਦੇ ਵਿੱਚੋਂ ਸਾਡੇ ਦੋ ਤਿੰਨ ਨੇ ਜਿਹੜਾ ਹਮਦਰਦੀ ਦਾ ਹੱਥ ਹੈ ਜਿਹੜਾ ਉਹ ਅੱਗੇ ਕੀਤਾ ਹੈਗਾ।
ਹੂੰ ਹੂੰ
ਗੱਲ ਕਰ ਜਿਹੜੇ ਸਾਡੇ ਪੰਜਾਬ ਦੇ ਲੋਕਲ ਨੇ, ਇਹਨਾਂ ਨੇ ਤਾਂ ਇੱਕ ਰੁਪਈਆ ਵੀ ਆਪਦੀ ਜੇਬ ਦੇ ਵਿੱਚੋਂ ਨਹੀਂ ਕੱਢਿਆ।
ਹੂੰ
ਬੜੀ ਸ਼ੇਮਫੁਲ ਗੱਲ ਹੈਗੀ।
ਹੂੰ
ਮਤਲਬ ਗੱਲ ਇੱਥੋਂ ਤੱਕ ਮੈਡਮ ਹੋ ਗਈ ਵੀ ਰਾਹੁਲ ਗਾਂਧੀ ਦੀ ਗੱਡੀ ਦੇ ਵਿੱਚ ਬੈਠਣ ਵਾਸਤੇ ਵੀ ਇਹ ਆਪ ਚ ਤੂੰ ਤੂੰ ਮੈਂ ਮੈਂ ਹੋਈ ਹੈ ਇਹਨਾਂ ਦੀ। ਉਹ ਕਹਿੰਦਾ ਮੈਂ ਬੈਠਣਾ, ਉਹ ਕਹਿੰਦਾ ਮੈਂ ਬੈਠਣਾ, ਉਹ ਕਹਿੰਦਾ ਮੈਂ ਸੀਐਮ ਦਾ ਦਾਅਵੇਦਾਰ ਹਾਂ, ਉਹ ਕਹਿੰਦਾ ਮੈਂ ਸਤਾਈ ਦੇ ਸੀਐਮ ਦਾ ਦਾਅਵੇਦਾਰ ਹਾਂ। ਇਸ ਕਰਕੇ ਇਹਨਾਂ ਨੇ ਕਾਫੀ ਜਿਹੜਾ ਆਪਣਾ ਹੱਥੋਂ ਪਾਈ ਵਾਲੀ ਗੱਲ ਤਾਈਂ ਪਹੁੰਚੀ ਹੋਈ ਇਹਨਾਂ ਦੀ ਗੱਲ ਹੋਈ ਹੈ।
ਹੂੰ
ਮਤਲਬ ਇਹ ਨਹੀਂ ਹੋਣੀ ਚਾਹੀਦੀ ਸੀ, ਇਹਨਾਂ ਨੂੰ ਰਾਹੁਲ ਗਾਂਧੀ ਦਾ ਸਾਥ ਦੇਣਾ ਚਾਹੀਦਾ ਸੀ। ਰਾਹੁਲ ਗਾਂਧੀ ਨੂੰ ਸਾਥ ਦੇ ਕੇ ਇਹ ਤਾਂ ਮਤਲਬ ਉੱਥੇ ਪਾਰਲੀਮੈਂਟ ਦੇ ਵਿੱਚ ਰੌਲਾ ਪਾ ਕੇ ਪਾਰਲੀਮੈਂਟ ਦਾ ਵਿਸ਼ੇਸ਼ ਸੈਸ਼ਨ ਸੱਦ ਕੇ ਉੱਥੇ ਇਹਨਾਂ ਦੀ ਮਦਦ ਹੈ ਜਿਹੜੀ ਫੌਰੀ ਰਾਹਤ ਹੈ ਉਹ ਵਧਵਾਈ ਜਾਣੀ ਚਾਹੀਦੀ ਸੀ।
ਜੀ ਜੀ ਹੂੰ
ਇੱਧਰਲੇ ਪਾਸੇ ਤਾਂ ਇਹਨਾਂ ਨੇ ਗੱਲ ਹੀ ਨਹੀਂ ਕੀਤੀ।
ਹੂੰ
ਬਦਕਿਸਮਤੀ ਇਹ ਹੈ ਵੀ ਸਾਡੀ ਜਿਹੜੀ ਪੰਜਾਬ ਦੀ ਲੋਕਲ, ਜਿਹਨੂੰ ਅਸੀਂ ਖੇਤਰੀ ਪਾਰਟੀ ਕਹਿੰਦੇ ਆ, ਉਹ ਵੀ ਇੱਕ ਸਿਆਸੀ ਇਹ ਮਤਲਬ ਕੰਡਾ ਹੀ ਖੇਡਣ ਲੱਗ ਗਈ।
ਹੂੰ
ਉਹਨਾਂ ਨੂੰ ਕੋਈ ਉਹ ਸਿਰਫ ਇੱਕ ਸਰੋਪੇ ਤੇ ਰੌਲਾ ਪਾਉਣ ਲੱਗ ਗਏ, ਹੋਰ ਇਹਨਾਂ ਨੇ ਕੁਝ ਨਹੀਂ ਕੀਤਾ। ਜਦੋਂ ਕਿ ਸਰੋਪੇ ਪਹਿਲਾਂ ਮੁੱਖ ਮੰਤਰੀਆਂ ਨੂੰ, ਪਹਿਲਾਂ ਹੋਰਾਂ ਨੂੰ ਵੀ ਉੱਥੇ ਦਿੰਦੇ ਕਹਿੰਦੇ ਰਹੇ ਨੇ, ਮੀਡੀਆ ਰਿਪੋਰਟਾਂ ਤੋਂ ਪਤਾ ਲੱਗਦਾ।
ਹੂੰ
ਗੱਲ ਕਰ ਵੀ ਸਿਆਸਤ ਹੈ, ਕਿਉਂਕਿ ਮਤਲਬ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹ ਚੁਰਾਸੀ ਦੇ ਜਿਹੜਾ ਦੁਖਾਂਤ ਹੈ ਉਹਨੂੰ ਗਾਂਧੀ ਪਰਿਵਾਰ ਮੰਨਦਾ।
ਹੂੰ
ਗੱਲ ਕਰ ਦੋਸ਼ੀ, ਜੇ ਗਾਂਧੀ ਪਰਿਵਾਰ ਦੋਸ਼ੀ ਹੈ ਤਾਂ ਦੋਸ਼ੀ ਅਕਾਲੀ ਦਲ ਵੀ ਹੈ।
ਹੂੰ
ਜੇ ਅਕਾਲ ਤਖਤ, ਅਕਾਲ ਤਖਤ ਇੱਕ ਮਿੰਟ ਮੈਡਮ, ਜੇ ਅਕਾਲ ਤਖਤ ਸਾਹਿਬ ਨੂੰ ਢਾਇਆ ਕਾਂਗਰਸ ਨੇ ਹੈ ਤਾਂ ਅੰਦਰੋਂ ਘੁਣ ਵਾਂਗੂ ਉਹਨੂੰ ਖਾਧਾ ਅਕਾਲੀ ਦਲ ਨੇ ਹੈ।
ਜੀ ਬਿਲਕੁਲ, ਬਰਗਾੜੀ ਕਾਂਡ ਨੂੰ ਲੈ ਕੇ। ਹੂੰ ਹੂੰ
ਇਸ ਕਰਕੇ ਇਹ ਦੋਨੇ ਬਰਾਬਰ ਦੇ ਦੋਸ਼ੀ ਨੇ।
ਜੀ ਜੀ ਹੂੰ ਬਿਲਕੁਲ। ਪਰ ਜੇਕਰ ਗੱਲ ਕਰਦੇ ਹਾਂ ਅਸੀਂ ਸੁਰੱਖਿਅਤਾ ਨੂੰ ਲੈ ਕੇ, ਪਰ ਇਹੋ ਜਿਹਾ ਕੁਝ ਵੀ ਨਹੀਂ ਹੋਇਆ ਹਜੇ ਤੱਕ, ਨਾ ਹੀ ਘਟਨਾ ਵਾਪਰ ਸਕਦੀ ਸੀ। ਉੱਥੇ ਲੋਕਾਂ ਦੇ ਕੋਲ ਇੱਕ ਘਰ ਤੱਕ ਨਹੀਂ ਰਹਿਣ ਦੇ ਲਈ ਰਿਹਾ, ਕੋਈ ਕੱਪੜਾ ਨਹੀਂ ਰਿਹਾ, ਤੇ ਇਹ ਮੈਨੂੰ ਨਹੀਂ ਲੱਗਦਾ ਕਿ ਕੋਈ ਉਹਨਾਂ ਤੇ ਕੋਈ ਹਮਲਾ ਕਰਦਾ ਜਾਂ ਫਿਰ ਕੋਈ ਇਹੋ ਜਿਹੀ ਚੀਜ਼ ਹੁੰਦੀ ਜਿੱਥੇ ਉਹਦਾ ਸੁਰੱਖਿਆ ਨਹੀਂ ਮਹਿਸੂਸ ਕਰ ਸਕਦੇ। ਪਰ ਜੇਕਰ ਉਹ ਸਾਡੇ ਪੰਜਾਬ ਦਾ ਜਾਇਜ਼ਾ ਲੈਣ ਦੇ ਆਏ ਸੀਗੇ ਤਾਂ ਸੀਐਮ ਮਾਨ ਦਾ ਇੱਕ ਹੱਕ ਬਣਦਾ ਸੀ ਉਹਨਾਂ ਨੂੰ ਐਜ਼ ਏ ਪ੍ਰਾਹੁਣਚਾਰੀ ਵੱਲੋਂ, ਸਾਡਾ ਜਿਹੜਾ ਪੰਜਾਬ ਹੈ ਉਹ ਜਾਣਿਆ ਜਾਂਦਾ ਹੈ ਵੀ ਭਾਈਚਾਰਕ ਦੀ ਸਾਂਝ ਵੱਲੋਂ ਸਾਡੇ ਘਰ ਕੋਈ ਵੀ ਆ ਜਾਵੇ, ਅਸੀਂ ਹਰ ਇੱਕ ਨੂੰ ਇੱਕ ਜਿਵੇਂ ਕਹਿੰਦੇ ਆ ਕਿ ਦੇਵਤਿਆਂ ਵਾਂਗੂ ਪੂਜਦੇ ਨੇ ਸਾਡੇ ਘਰ ਜਦੋਂ ਕੋਈ ਗੈਸਟ ਆਉਂਦਾ। ਜੇਕਰ ਰਾਹੁਲ ਗਾਂਧੀ ਆਏ ਸੀ ਤਾਂ ਜਿਹੜੀਆਂ ਉਹਦੀਆਂ ਸੁਵਿਧਾ ਸੁੱਖ ਸੁਵਿਧਾਵਾਂ ਸੀ ਜਾਂ ਉਹਨਾਂ ਦੇ ਰੁਕਣ ਦੀ ਸੀ, ਠਹਿਰਨ ਦੀ ਸੀ, ਤਾਂ ਕਿਤੇ ਨਾ ਕਿਤੇ ਇੱਕ ਭਾਈਚਾਰਕ ਸਾਂਝ ਦੇ ਤੌਰ ਤੇ ਸੀਐਮ ਮਾਨ ਦਾ ਵੀ ਹੱਕ ਬਣਦਾ ਸੀ ਉਹਨਾਂ ਨੂੰ ਆ ਕੇ ਮਿਲਦੇ ਉਹ, ਤੇ ਜਾਂ ਫਿਰ ਉਹਨਾਂ ਦੀ ਸੁਰੱਖਿਆ ਦੇ ਜਿਹੜੇ ਪੁਖਤਾ ਪ੍ਰਬੰਧ ਨੇ ਉਹ ਖੁਦ ਕਰਵਾਉਂਦੇ।
ਦੇਖੋ ਜੀ, ਸਾਡੀਆਂ ਸਾਰੀਆਂ ਪਾਰਟੀਆਂ ਨਾ, ਦੇਖੋ ਜੀ, ਸਾਰੀਆਂ ਪਾਰਟੀਆਂ ਸਿਆਸਤ ਦੀ ਭੇਟ ਚੜੀਆਂ ਹੋਈਆਂ ਨੇ।
ਜੀ।
ਕਿਸੇ ਨੂੰ ਮਤਲਬ ਅੰਦਰੋਂ ਉਹਨਾਂ ਦਾ ਜਿਹੜਾ ਕੋਈ ਬੈਨੀਫਿਟ ਦੇਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਉਹ ਤੋਂ ਸਿਆਸੀ ਫਾਇਦਾ ਜਿਹੜਾ ਉਹ ਖੱਟਣ ਦੀ ਕੋਸ਼ਿਸ਼ ਕਰ ਰਿਹਾ ਹੈ।
ਹੂੰ
ਇੱਕ ਇੱਕ ਰਾਜਨੇਤਾ ਜਿਹੜਾ ਕਿਸੇ ਵੀ ਪਾਰਟੀ ਦਾ, ਉਹ ਸਿਰਫ ਇਹਦੇ ਉੱਤੇ ਸਿਆਸੀ ਰੋਟੀਆਂ ਹੀ ਸੇਕਦਾ, ਤੇ ਦੂਜਾ ਬੰਦਾ ਵੱਧ ਪੁਆਇੰਟ ਨਾ ਬਣਾ ਜੇ, ਦੂਜਾ ਬੰਦਾ ਵੱਧ ਪੁਆਇੰਟ ਨਾ ਬਣਾ ਜੇ, ਮੈਂ ਉਹਨੂੰ ਗਾਲੀ ਗਲੋਚ ਕਰ ਲਾਂ, ਉਹ ਉਹਨੂੰ ਗਾਲੀ ਗਲੋਚ ਕਰ ਲੇ, ਮਤਲਬ ਇਸ ਤੇ ਆ ਗਿਆ।
ਹੂੰ
ਤਰਾਸਦੀ ਵਾਲੇ ਪਾਸੇ ਕਿਸੇ ਦਾ ਹੱਥ ਨਹੀਂ ਹਜੇ ਤਾਈਂ ਗਿਆ। ਇਸ ਕਰਕੇ ਮਤਲਬ ਲੋਕਾਂ ਦੇ ਵਿੱਚ ਕਾਫੀ ਮਲਾਲ ਹੈ ਇਸ ਗੱਲ ਦਾ, ਲੋਕਾਂ ਦੇ ਵਿੱਚ ਅਫਸੋਸ ਹੈ ਇਸ ਗੱਲ ਦਾ ਵੀ ਸਾਡੇ ਲੀਡਰ ਸਿਆਸਤ ਕਰੀ ਜਾਂਦੇ ਨੇ ਤੇ ਸਾਨੂੰ ਮਤਲਬ ਕੋਈ ਰਾਹਤ ਦੇਣ ਦੀ ਗੱਲ ਨਹੀਂ ਕਰਦਾ, ਕੋਈ ਘਰ ਦੀ ਗੱਲ ਨਹੀਂ ਕਰਦਾ, ਕੋਈ ਪਸ਼ੂਆਂ ਦੀ ਗੱਲ ਨਹੀਂ ਕਰਦਾ, ਕੋਈ ਕਿੰਨਾ ਨੁਕਸਾਨ ਹੋ ਗਿਆ ਕੋਈ ਜਾਇਜ਼ਾ ਨਹੀਂ।
ਜੀ ਹੂੰ
ਪੰਜ ਲੱਖ ਏਕੜ ਸਾਡੀ ਜ਼ਮੀਨ ਹੈ ਜਿਹੜੀ ਉਹ ਬਰਬਾਦ ਹੋ ਗਈ, ਉਹਦੀ ਕੋਈ ਚਿੰਤਾ ਨਹੀਂ।
ਹੂੰ
ਚਿੰਤਾ ਸਿਰਫ ਇਹਨਾਂ ਨੂੰ ਵੋਟਾਂ ਦੀ ਹੋਈ ਪਈ ਹੈ, ਅਸੀਂ ਮੁੱਖ ਮੰਤਰੀ ਬਣੇ ਦੀ ਕੁਰਸੀ ਤੇ ਕਿਵੇਂ ਪਹੁੰਚ ਜਾਈਏ।
ਹੂੰ
ਸੱਤ ਅੱਠ ਬੰਦੇ ਕਾਂਗਰਸ ਦੇ ਨੇ ਜਿਹੜੇ ਇਹ ਚਾਹੁੰਦੇ ਨੇ ਵੀ ਮੈਂ ਬਣ ਜਾ, ਉਹ ਕਹਿੰਦਾ ਮੈਂ ਬਣ ਜਾ।
ਹੂੰ
ਇਸੇ ਤਰ੍ਹਾਂ ਦੂਜੀਆਂ ਪਾਰਟੀਆਂ 'ਚ ਮਤਲਬ ਇਦੂ ਵੱਧ ਕੁਝ ਨਹੀਂ ਗੱਲ ਕਰ।
ਹੂੰ
ਲੋਕ ਆਉਣ ਵਾਲੇ ਸਮੇਂ ਵਿੱਚ ਇਹਨਾਂ ਸਾਰੀਆਂ ਪਾਰਟੀਆਂ ਨੂੰ ਇੱਕ ਵਧੀਆ ਸਬਕ ਸਿਖਾਉਣਗੇ, ਬਾਅਦ ਦੇ ਵਿੱਚ ਇਹਨਾਂ ਦੇ ਕੋਲੇ ਇਕੱਲੇ ਪਛਤਾਵੇ ਤੋਂ ਸਿਵਾਏ ਹੋਰ ਕੁਝ ਨਹੀਂ ਰਹਿਣਾ।
ਜੀ ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਤੁਹਾਡਾ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕਰਨ ਦੇ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਅੱਜ ਗਿਆਰਾਂ ਵਜੇ ਦੇ ਲਾਈਵ ਪ੍ਰੋਗਰਾਮ ਦੀ ਅਪਡੇਟ। ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓਜ਼ ਵਾਇਰਲ ਹੁੰਦੀਆਂ ਦੇਖ ਰਹੇ ਹੋ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ ਸੁਖਵਿੰਦਰ ਸਿੰਘ ਰੰਧਾਵਾ, ਜੋ ਕਿ ਰਾਹੁਲ ਗਾਂਧੀ ਨੂੰ ਰਾਵੀ ਦਰਿਆ ਪਾਰ ਕਰਕੇ ਉਹਨਾਂ ਨੂੰ ਲੋਕਾਂ ਦੇ ਨਾਲ ਮਿਲਣ ਨਹੀਂ ਦਿੱਤਾ ਗਿਆ, ਤਾਂ ਉਹਨਾਂ ਨੂੰ ਇੱਕ ਇਹ ਜਤਾਇਆ ਗਿਆ ਕਿ ਤੁਸੀਂ ਪੰਜਾਬ ਦੇ ਵਿੱਚ ਸੁਰੱਖਿਅਤ ਨਹੀਂ ਹੋ। ਪਰ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਕਿਹਾ ਕਿ ਮਿਲਣ ਤਾਂ ਮੈਂ ਇਹਨਾਂ ਲਈ ਹੀ ਆਇਆ, ਇਹਨਾਂ ਦਾ ਪਾਰਲੀਮੈਂਟ ਦੇ ਵਿੱਚ ਮੁੱਦਾ ਉਠਾਉਣ ਦੇ ਲਈ, ਇਹਨਾਂ ਦੀਆਂ ਮੁਸੀਬਤਾਂ ਦੇ ਵਿੱਚ ਜਿਹੜੇ ਹੈਗੇ ਨੇ ਕਿੰਨਾ ਨੁਕਸਾਨ ਹੋਇਆ ਉਸ ਦਾ ਮੈਂ ਜਾਇਜ਼ਾ ਲੈਣ ਦੇ ਲਈ ਆਇਆ। ਜੇਕਰ ਅਸੀਂ ਦੁੱਖ ਤਕਲੀਫ ਦੇ ਵਿੱਚ ਕਿਸੇ ਰਿਸ਼ਤੇਦਾਰ ਦੇ ਘਰ ਦੁੱਖ ਵੰਡਾਉਣ ਜਾਂਦੇ ਹਾਂ ਤਾਂ ਅਸੀਂ ਉਹਨੂੰ ਵੀ ਚਾਹ ਪਾਣੀ ਤਾਂ ਜ਼ਰੂਰ ਪੁੱਛ ਲੈਂਦੇ ਹਾਂ, ਪਰ ਇਹੋ ਜਿਹਾ ਬਦਸਲੂਕ ਜਿਹੜਾ ਰਾਹੁਲ ਗਾਂਧੀ ਦੇ ਨਾਲ ਕੀਤਾ ਗਿਆ, ਮੈਨੂੰ ਲੱਗਦਾ ਵੀ ਪੰਜਾਬ ਦੇ ਲਈ ਬਹੁਤ ਹੀ ਸ਼ਰਮਨਾਕ ਜਿਹੜੀ ਇਹ ਘਟਨਾ ਹੈ ਕੱਲ੍ਹ ਜਿਹੜੀ ਸਾਡੇ ਰਾਹੁਲ ਗਾਂਧੀ ਜੀ ਦੇ ਨਾਲ ਹੋਈ ਹੈ, ਬਹੁਤ ਹੀ ਸ਼ਰਮਨਾਕ ਘਟਨਾ ਸੀ ਜੋ ਵੀ ਉੱਥੇ ਵਾਪਰਿਆ ਉਸ ਸਮੇਂ ਦੇ ਵਿੱਚ। ਪਰ ਇੱਕ ਚੀਜ਼ ਇਹ ਵੀ ਹੈ ਕਿ ਜੋ ਪਹਿਲਾਂ ਹੀ ਦੁਖੀ ਨੇ ਉਹ ਕਿਸੇ ਨੂੰ ਦੁੱਖ ਕਿਵੇਂ ਦੇ ਸਕਦੇ ਨੇ? ਤੇ ਸਾਡਾ ਪੰਜਾਬ ਹੈ ਜਿਹੜਾ, ਉਹ ਪੰਜਾਬ ਸਾਡਾ ਭਾਈਚਾਰਕ ਸਾਂਝ ਤੋਂ ਤੇ ਕਿਸੇ ਦੀ ਮਦਦ ਦੇ ਨਾਲੋਂ ਹੀ ਇਹ ਸਭ ਤੋਂ ਵੱਧ ਜਿਹੜਾ ਕਿ ਜਾਣਿਆ ਜਾਂਦਾ ਹੈ। ਪਰ ਉੱਥੇ ਹੀ ਜੇਕਰ ਅਸੀਂ ਗੱਲ ਕਰਦੇ ਹਾਂ ਰਾਹੁਲ ਗਾਂਧੀ ਦਾ, ਕੱਲ੍ਹ ਇੱਕ ਮੁੱਦਾ ਸੀ ਕਿ ਸਿਰਫ ਤੀਹ ਮਿੰਟ ਹੀ ਇਹ ਜਿਹੜੇ ਗੁਰਦਾਸਪੁਰ ਦੇ ਵਿੱਚ ਉੱਥੇ ਬੈਠੇ ਨੇ। ਉੱਥੇ ਬੈਠਣ ਦਾ ਤੀਹ ਮਿੰਟ ਦਾ ਕਾਰਨ ਵੀ ਕਿਤੇ ਨਾ ਕਿਤੇ ਕੁਝ ਕੁ ਇਹੋ ਜਿਹੀਆਂ ਸਿਆਸੀ ਪਾਰਟੀਆਂ ਜੋ ਕਿ ਆਪਣੇ ਸਿਆਸੀ ਆੜ ਦੇ ਵਿੱਚ ਆਪਣੀਆਂ ਰੋਟੀਆਂ ਸੇਕਣ ਦੇ ਵਿੱਚ ਲੱਗੇ ਹੋਏ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਨੂੰ ਇੱਕ ਪਾਸੇ ਕਰਕੇ ਹਰ ਇੱਕ ਬੰਦਾ ਆਪਣਾ ਸੋਸ਼ਲ ਮੀਡੀਆ ਤੇ ਇੱਕ ਫੇਸ ਬਣਾਉਣ ਦੀ ਦੌੜ ਦੇ ਵਿੱਚ ਲੱਗਿਆ ਹੋਇਆ ਕਿ ਮੇਰੀ ਪਾਰਟੀ ਅੱਗੇ ਆ ਜਾਏ, ਉਹ ਕਹਿੰਦਾ ਮੇਰੀ ਪਾਰਟੀ ਅੱਗੇ ਆ ਜਾਏ। ਪਰ ਉੱਥੇ ਹੀ ਜੇਕਰ ਗੱਲ ਕਰੀਏ ਕੁਲਦੀਪ ਸਿੰਘ ਧਾਲੀਵਾਲ ਤੇ ਚਰਨਜੀਤ ਸਿੰਘ ਚੰਨੀ ਦੀ, ਤਾਂ ਇਹ ਦਿਨ ਰਾਤ ਇੱਕ ਕਰਕੇ ਇਹਨਾਂ ਨੂੰ ਕਿਸੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਸੋਸ਼ਲ ਮੀਡੀਆ ਤੇ ਵਿਊਜ਼ ਦਾ ਲੈਣਾ ਦੇਣਾ ਨਹੀਂ, ਇਹ ਸਿਰਫ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ ਦੇ ਵਿੱਚ ਇਕਜੁੱਟ ਹੋ ਕੇ ਹੁਣ ਜਿਵੇਂ ਸਫਾਈ ਅਭਿਆਨ ਦੇ ਵਿੱਚ ਲੱਗੇ ਹੋਏ ਨੇ, ਪਹਿਲਾਂ ਜਿਹੜੇ ਬੰਨ ਲਾਉਣ ਦੇ ਸੀ ਉਹਨਾਂ ਦੇ ਵਿੱਚ ਲੱਗੇ ਹੋਏ ਸੀ, ਜਾਂ ਪਰਿਵਾਰਾਂ ਨੂੰ ਕੁਝ ਰਾਸ਼ਨ ਜਾਂ ਕੱਪੜੇ, ਖਾਣਾ ਪੀਣਾ, ਕੁਛ ਨਾ ਕੁਛ ਚੀਜ਼ਾਂ ਜਿਹੜੀਆਂ ਡੋਰ ਟੂ ਡੋਰ ਜਾ ਕੇ ਇਹਨਾਂ ਨੇ ਖੁਦ ਆਪਣੇ ਹੱਥੀਂ ਪਹੁੰਚਾਈਆਂ ਨੇ। ਇੱਕ ਸਾਡੇ ਪੰਜਾਬ ਦੇ ਐਵੇਂ ਦੇ ਮੰਤਰੀ ਵੀ ਨੇ, ਤੇ ਪਰ ਉੱਥੇ ਹੀ ਜੇਕਰ ਦੇਖਦੇ ਆ ਅਜਿਹੇ ਮੰਤਰੀ ਵੀ ਨੇ ਜਿਨ੍ਹਾਂ ਨੇ ਆਪਣੀਆਂ ਗੱਡੀਆਂ ਦੇ ਵਿੱਚੋਂ ਪੈਰ ਤੱਕ ਨਹੀਂ ਥੱਲੇ ਲਾਇਆ। ਤੇ ਜਦੋਂ ਹੜ੍ਹ ਦੇ ਵਿੱਚ ਪੰਜ ਪੰਜ ਫੁੱਟ ਪਾਣੀ ਸੀ ਤਾਂ ਸਾਡੇ ਪੰਜਾਬ ਦੀ ਮਿਊਜ਼ਿਕ ਇੰਡਸਟਰੀ ਸਭ ਤੋਂ ਪਹਿਲਾਂ ਅੱਗੇ ਆਈ, ਜਿਵੇਂ ਕਿ ਚਰਚਾ ਦੇ ਵਿੱਚ ਰੇਸ਼ਮ ਸਿੰਘ ਅਨਮੋਲ, ਗਿੱਪੀ ਗਰੇਵਾਲ ਤੇ ਹੋਰ ਕਾਫੀ ਸਾਰੇ ਸਿੰਗਰ ਸੀ ਜਿਨ੍ਹਾਂ ਨੇ ਘਰ ਘਰ ਜਾ ਕੇ ਲੋਕਾਂ ਦਾ ਜਿੰਨਾ ਹੋ ਸਕਿਆ ਓਨਾ ਹੀ ਫਾਇਦਾ ਕੀਤਾ ਏ। ਤੇ ਪਰ ਮੈਨੂੰ ਲੱਗਦਾ ਵੀ ਸਿਆਸੀ ਰੋਟੀਆਂ ਸੇਕਣ ਤੋਂ ਪਹਿਲਾਂ ਸਾਨੂੰ ਜਿਹੜੇ ਲੋਕਾਂ ਦੇ ਘਰਾਂ ਦੀਆਂ ਛੱਤਾਂ ਉਹਨਾਂ ਦੇ ਸਿਰ ਤੋਂ ਚਲੀਆਂ ਗਈਆਂ ਨੇ, ਉਹਨਾਂ ਨੂੰ ਇੱਕ ਘਰ ਤੇ ਉਹਨਾਂ ਦਾ ਕਾਰੋਬਾਰ, ਜੋ ਕਿ ਕਿਸੇ ਦੇ ਪਸ਼ੂ ਡੰਗਰ ਖੇਤ ਜਿਹੜੇ ਬਰਬਾਦ ਹੋ ਗਏ ਨੇ, ਸਾਨੂੰ ਉਹਨਾਂ ਵੱਲ ਧਿਆਨ ਦੇਣ ਦੀ ਲੋੜ ਹੈ, ਨਾ ਕਿ ਅਸੀਂ ਆਪਣੀ ਸਿਆਸੀ ਰੋਟੀਆਂ ਜਿਹੜੀਆਂ ਉਹ ਸੇਕਣੀਆਂ। ਡੇਢ ਸਾਲ ਪਿਆ, ਡੇਢ ਸਾਲ ਦੇ ਵਿੱਚ ਪੋਲੀਟੀਕਲ ਨੂੰ ਤੁਸੀਂ ਆਪਣਾ ਧਿਆਨ ਦੇ ਸਕਦੇ ਹੋ, ਪਰ ਮੈਨੂੰ ਲੱਗਦਾ ਵੀ ਇਨਸਾਨੀਅਤ ਦੇ ਨਾਂ ਤੇ ਫਿਲਹਾਲ ਤੁਹਾਨੂੰ ਉਹਨਾਂ ਹੜ੍ਹ ਪੀੜਤ ਲੋਕਾਂ ਨੂੰ ਜਿਹੜਾ ਦੇਖਣ ਦਾ ਹੱਕ ਬਣਦਾ ਹੈ। ਸੋ ਦੋਸਤੋ, ਇਹ ਸੀ ਅੱਜ ਗਿਆਰਾਂ ਵਜੇ ਦੀ ਲਾਈਵ ਪ੍ਰੋਗਰਾਮ ਦੀ ਅਪਡੇਟ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ aone punjabi tv ਤੇ। ਜਲਦੀ ਕੋਈ ਹੋਰ ਨਵਾਂ ਮੁੱਦਾ ਲੈ ਕੇ ਅਸੀਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ।